ਹੋਰ ਬਈ ਕੀ ਹਾਲ ਚਾਲ ਆ ਸਾਰੇ ਵੀਰਾਂ ਦਾ, ਘਰ ਪਰਿਵਾਰ ਕਿੱਦਾਂ, ਸੈੱਟ ਆ? ਤੇ ਹੋ ਗਏ ਦਿਨ ਮੇਰੇ ਹਿਸਾਬ ਨਾਲ 4-5 ਦਿਨ ਹੀ ਹੋ ਗਏ ਕੋਈ ਵਲੌਗ ਸ਼ੂਟ ਨਹੀਂ ਕੀਤਾ। ਅੱਜ ਲੱਗੇ ਆਪਾਂ ਕਰਨ, ਕਰਦੇ ਆ ਕੋਈ ਸੈਟਅਪ ਤਕੜਾ ਹੀ। ਅੱਜ ਖੁਰਾਕ ਰਲਾਉਣੀ ਅੱਜ ਦੀਸ਼ੇ ਦੀ, ਕਬੂਤਰਾਂ ਦੀ, ਦੀਸ਼ੇ ਦੀ ਨਹੀਂ। ਚਲੋ ਕਰਦੇ ਆ ਅੱਗੇ ਤੁਹਾਡੇ ਨਾਲ ਕੰਟੀਨਿਊ। ਲਓ ਜੀ, ਹੁਣ ਲੱਗ ਗਈ ਖੁਰਾਕ ਤਿਆਰ। ਇਹ ਨਾ ਵੇਖੋ ਤੁਸੀਂ, ਸਰੋਂ ਬਹੁਤ ਥੋੜੀ ਆ।
ਫੋਟੋ ਨਹੀਂ ਹੋਣੀ ਚਾਹੀਦੀ ਮੇਰੀ ਵਿੱਚ।
ਆ ਫੁੱਲ ਗੱਟਾ ਹੀ, ਤੇਰੀ ਫੋਟੋ ਨਹੀਂ ਆਉਂਦੀ ਭਰਾਵਾ।
ਆਹੋ।
ਆ ਗੱਟਾ ਸੀਗਾ ਫੁੱਲ, ਇਹ ਪਾਤਾ, ਹੁਣ ਇੰਨੀ ਕੁ ਰਹਿ ਗਈ। ਛੋਲੇ ਵੀ ਬਹੁਤ ਸੀਗੇ, ਉਹ ਵੀ ਪਾਤੇ। ਤੇ ਆ ਪਾ ਦੇ 5 ਕਿਲੋ ਮੱਕੀ, ਇਹ ਵੀ ਪਾ ਦੇ। 10 ਕਿਲੋ ਸਰੋਂ ਹੋਊਗੀ, 3 ਕਿਲੋ ਛੋਲੇ ਸੀਗੇ। ਤੇ ਕਣਕ ਵੀ ਇਹਦੇ ਵਿੱਚ ਹੀ ਪਾ ਲਈ ਮੈਂ ਨਾ ਕਣਕ।
ਕਣਕ ਵੀ ਪਾ ਲੂੰ।
ਹਾਂ, ਕਣਕ ਵੀ ਵਿੱਚ ਹੀ ਪਾ ਲਾਂਗੇ ਮੁੜ ਕੇ। ਇਹ ਚ ਬਾਜਰਾ ਆਉਣ ਦੇ ਸਾਰਾ।
ਬਾਜਰਾ ਸਾਰਾ ਨਹੀਂ, ਅੱਧਾ ਅੱਧਾ ਪਾਉਣਾ ਵਾ।
ਤੈਨੂੰ ਮੈਂ ਦੱਸੂਗਾ, ਆਉਣ ਦੇ, ਆਉਣ ਦੇ, ਆਉਣ ਦੇ। ਚੱਲ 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 ਚੱਲ, ਆਉਣ ਦੇ, ਆਉਣ ਦੇ, ਆਉਣ ਦੇ। ਬਸ ਕਰ।
ਵੱਡੇ ਕਬੂਤਰਾਂ ਨੂੰ ਵੀ ਪਾਉਣਾ।
ਆਹ ਵੱਡੇ ਕਬੂਤਰਾਂ ਤੇ ਰੱਖ ਲਾ। ਤੇ ਕਿੰਨਾ ਕਾ ਬਾਜਰਾ?
ਬਾਜਰਾ ਹੈਗਾ 3-4 ਕਿਲੋ।
ਬਸ ਠੀਕ ਆ। ਹੁਣ ਇਹਦੇ ਐਂ ਕਰ, ਜਿਹੜੀ ਕਣਕ ਆ, ਕਣਕ ਪਾ।
ਆਇਆ ਆਇਆ ਕਣਕ ਤਾਂ ਇੱਥੇ ਹੀ ਪਾ ਦੇਣੀ, ਉਧਰੋਂ ਲਿਆਉਣਾ ਮੈਂ ਕਣਕ।
ਕਣਕ ਲੈ ਕੇ ਆ ਤੂੰ, ਤੇ ਮੈਂ ਓਨਾ ਚਿਰ ਆਪਣਾ ਮਾਲ ਰਲਾਉਣਾ। ਆਹ ਮਾਲ ਨਾ ਕਹਿ ਪਰ ਕੋਈ ਫੇਰ ਅਗਲੇ ਕਹਿੰਦਾ ਪਤਾ ਨੀ ਕਿਹੜਾ ਮਾਲ ਅੰਦਰ ਲਾਈ ਜਾਂਦੇ ਨੇ।
ਦੁਕਾਨ ਵਾਲਾ ਮਾਲ ਦੇਣਾ।
ਬਾ ਕੋਈ ਨਾ, ਮੈਂ ਤੂੰ ਲਿਆ। ਵੇਖੋ ਬਈ, ਬਾਜਰਾ ਵੀ, ਸਰੋਂ ਵੀ, ਕਣਕ ਵੀ, ਮੱਕੀ ਵੀ। ਐਵੇਂ ਕਈ ਲੋਕ ਕਹਿੰਦੇ ਆ ਬਾਜਰਾ ਨਹੀਂ ਪਾਉਣਾ ਚਾਹੀਦਾ, ਆਹ ਚੀਜ਼ ਮਾੜੀ ਆ, ਉਹ ਚੀਜ਼ ਮਾੜੀ ਆ, ਆਪਾਂ ਸਭ ਕੁਝ ਪਾਈਦਾ। ਆਹ ਵੇਖ ਲਓ ਬਾਜਰਾ ਵੀ। ਖੁਰਾਕ ਤਾਂ ਪਹਿਲਾਂ ਬਹੁਤ ਪਾਤੀ ਸਰੋਂ ਦਾ, ਇੱਕ ਗੱਟਾ ਸੀਗਾ, ਆਹੀ ਰਹਿ ਗਈ। ਸੱਤਵੇਂ ਮਹੀਨੇ ਦੇ ਪਾਉਣ ਲੱਗੇ ਆ ਸਰੋਂ ਤਾਂ। ਛੋਲੇ ਪਾਉਂਦਿਆਂ ਨੂੰ ਹੋ ਗਏ ਮਹੀਨਾ ਕੁ, ਡੇਢ ਮਹੀਨਾ ਹੋ ਗਿਆ ਛੋਲੇ ਪਾਉਂਦਿਆਂ ਨੂੰ। ਮੱਕੀ ਵੀ ਪਾਉਂਦਿਆਂ ਨੂੰ ਵਾਹਵਾ ਟਾਈਮ ਹੋ ਗਿਆ, ਮਹੀਨਾ ਕੁ ਮੱਕੀ ਪਾਉਂਦਿਆਂ ਨੂੰ ਹੋ ਗਿਆ ਹੋਣਾ। ਅੱਜ ਇਹ ਤਾਂ ਪਰ ਲਾ ਲਈਏ। ਗੱਟੇ ਜੇ ਬਾਹਲੇ ਪਏ ਸੀ ਯਾਰ, ਕਿਤੇ ਕੋਈ ਗੱਟਾ ਪਿਆ ਹੁੰਦਾ, ਕਿਤੇ ਕੋਈ ਗੱਟਾ, ਇੱਕ ਗੱਟੇ 'ਚ ਹੀ ਪਾ ਕੇ ਰੱਖ ਲੈਣੀ ਆ ਸਾਰੀ। ਕਣਕ ਵੀ ਵਿੱਚ ਹੀ ਰਲਾ ਲੈਣੀ ਆ। ਬਾਜਰਾ ਬੂਜਰਾ ਭਾਈ ਅਸੀਂ ਸਭ ਕੁਝ ਪਾਈਦਾ, ਬਾਬੇ ਦੀ ਕਿਰਪਾ ਨਾਲ ਉੱਡਦੇ ਵੀ ਫੁੱਲ ਆ। ਐਵੇਂ ਕਈ ਲੋਕ ਕਹਿੰਦੇ ਆ ਬਾਜਰਾ ਪਾਇਆ ਤੇ ਬਾਅਦ ਚ ਉੱਡਦੇ ਨਹੀਂ, ਵਾਧੂ ਉੱਡਦੇ ਆ। ਇੱਕ ਬਾਲਟੀ ਲਿਆਂਦੀ ਬਈ ਕਣਕ ਦੀ, ਇਹ ਛਾਣ ਕੇ ਪਾਵਾਂਗੇ। ਇੱਕ ਬਾਲਟੀ ਥੋੜੀ ਆ, ਦੀਸ਼ੇ ਨੂੰ ਕਵਾਂਗੇ ਬਾਲਟੀ ਹੋਰ ਲਿਆ ਅੱਧੀ ਕੁ। ਤੇ ਗਿਆ ਹੋਇਆ ਬੱਚੇ ਬੁੱਚੇ ਕੋਈ ਨਹੀਂ ਬਹਾਏ ਅੱਜ ਟਾਂਕੀਆਂ ਤੇ, ਧੁੱਪ ਹੀ ਹੁਣ ਨਿਕਲੀ ਆ। ਲੱਭਿਆ ਨਿਸ਼ਾਨਾ ਓਏ?
ਚਲੋ ਵੀ ਕਰਦੇ ਆ ਅੱਗੇ ਕੰਟੀਨਿਊ ਤੁਹਾਡੇ ਨਾਲ ਫੇਰ। ਲਓ ਜੀ, ਹੋ ਗਈ ਤਿਆਰ ਕਣਕ ਦੀ 1.5 ਬਾਲਟੀ, ਆਹ ਵਾਲੀ 10 ਕਿਲੋ ਬਾਜਰਾ, 10 ਨਹੀਂ ਬਸ 8, 7 ਕਿਲੋ ਬਾਜਰਾ, 5 ਕਿਲੋ ਮੱਕੀ, 6 ਕਿਲੋ ਸੀਗੀ, 3 ਕਿਲੋ ਛੋਲੇ ਸੀਗੇ। ਇਹ ਹੋ ਗਈ ਆਪਣੇ ਇਕੱਲੇ ਅਡਾਰੀ ਵਾਲਿਆਂ ਦੀ ਤਿਆਰ। ਛਾਣ ਕੇ ਪਾਈ ਆ, ਨਿਕਲਿਆ ਵਿੱਚੋਂ ਆਟਾ। ਦੇਖੋ, ਕਣਕ ਜਮਾਂ ਸਾਫ਼ ਕਰਕੇ ਛਾਣਨਾ ਦਿਖਾ ਦਈਏ ਆਪਣਾ ਆ ਪਿਆ, ਜਿਹਨਾਂ ਆਪਾਂ ਕਣਕ ਛਾਨੀ। ਚੱਕ ਦੇ ਚੋਪਰਾ। ਬਾਜਰਾ ਬੂਜਰਾ ਸਭ ਕੁਛ ਬਈ ਪਾਈ ਚੱਲਿਆ ਕਰੋ, ਇਹ ਨਾ ਸੋਚਿਆ ਕਰੋ ਆਹ ਨਹੀਂ ਚੀਜ਼ ਪਾਉਣੀ ਤੇ ਫਲਾਣੇ ਨੇ ਕਹਿਤਾ ਆਹ ਨਹੀਂ ਪਾਉਣੀ। ਨੱਪੀ ਘੁੱਗੀ ਆਇਆ ਕਰੋ ਹਰੇਕ ਚੀਜ਼ ਦੀ। ਲਓ ਜੀ, ਚੱਲ ਪਈ ਖੁਰਾਕ ਬਈ, ਹੋ ਗਈ ਸਟਾਰਟਿੰਗ ਅੱਜ ਦੀ। ਸੁਬਾਹ ਹੀ ਪਾਏ ਸੀਗੇ, ਦੋ ਟਾਈਮ ਪਾਈ ਦੇ ਆ ਬਈ ਆਪਾਂ, ਪਰ ਹੁਣ ਇੱਕ ਟਾਈਮ ਪਾਇਆ ਕਰਨੇ ਆ। ਆਪ ਨਹੀਂ ਛੱਡਣ ਵਾਲੇ। ਪਾ ਦਈਏ ਮੈਂ ਕਿਹਾ ਦਾਣਾ ਪਾਣੀ ਇਹਨਾਂ ਨੂੰ। ਖਾ ਲਓ ਬਈ, ਇੰਨਾ ਕੁ ਰੱਖ ਲਿਆ, ਫੇਰ ਪਾ ਦਾਂਗੇ ਜਦੋਂ ਖਾ ਲਿਆ ਇਹਨਾਂ ਨੇ। ਇੱਧਰ ਇਹ ਤਾਂ ਦੂਜੇ ਆ ਨਾ ਵੱਡੇ, ਇੱਧਰ ਵੱਡੇ ਕਬੂਤਰ ਕਬੂਤਰੀਆਂ ਬਈ। ਇਹਨਾਂ ਨੂੰ ਬਾਜਰਾ ਤੇ ਕਣਕ ਸ਼ੁਰੂ ਕੀਤੀ ਆ, ਜੋੜੀਆਂ ਲਾਉਣੀਆਂ ਗਾ। ਓਏ, ਆਹ ਤਾਂ ਬੜਾ ਖਤਰਨਾਕ ਕੰਮ ਆ ਦੀ ਇਹ। ਫੇਰ ਬਈ ਬਾਜਰਾ ਤੇ ਕਣਕ ਲਾਉਣੇ ਆ ਬਸ ਜੋੜੀਆਂ ਲੋਹੜੀ ਵਾਲੇ ਦਿਨ ਨੂੰ, ਟੰਗ ਦੇਣੀਆਂ ਜੋੜੀਆਂ ਬਈ ਫੇਰ। ਧੁੱਪ ਲੱਗੀ ਆ ਹੁਣ, ਲੱਗੀ ਸੀ ਧੁੱਪ 2 ਕੁ ਵਜੇ ਲੱਗੀ ਸੀਗੀ, 4 ਕੁ ਵੱਜ ਗਏ ਆ ਲੱਗਦਾ, 3:30 ਹੋ ਗਏ। ਕੰਮ ਚੱਲੀ ਜਾ ਰਿਹਾ ਜੋਰਾਂ ਸ਼ੋਰਾਂ ਤੇ ਅੱਜ ਦਾ ਤਾਂ। ਇੱਧਰ ਆ ਦੋ ਤਿੰਨ ਬੱਚੇ ਜੇ ਚੋਗ 'ਚ ਰਹੇ ਹੋਏ ਆ ਸਾਡੇ। ਆ ਬੱਬੂ ਤੋਂ ਆਇਆ ਵਿੰਗੀਆਂ ਲੱਤਾਂ ਵਾਲਾ। ਦੀਆ ਮੈਂ ਲੈ ਨਾ ਜਾਵਾਂ ਯਾਰ ਉੱਧਰ ਜਾ ਕੇ ਮੈਂ ਨਾ।
ਲੈ ਜਾ।
ਆ ਯਾਰ ਮੈਂ ਉੱਧਰ ਲੈ ਕੇ ਜਾਣਾ ਬਈ।
ਦੋਵੇਂ ਲੈ ਜਾ।
ਦੋ ਕਿਹੜੇ ਕਿਹੜੇ?
ਉਹ ਕਾਲ ਕਾਂਤਰਾ ਲੈ ਜਾ ਇੱਕ।
ਹਾਂ।
ਇੱਕ ਆਹ ਲੈ ਜਾ ਚਿੱਟਾ।
ਤੇ ਆਹ ਲਾਲ ਚੀਨਾ ਵੀ ਲੈ ਜਾਣਾ ਮੈਂ।
ਲਾਲ ਚੀਨਾ ਕੋਈ ਜੋੜਾ ਛੱਡਿਆ ਇੱਧਰ ਦੇਈ ਜਾਂਦਾ ਚੋਗਾ, ਉਹ ਪਲ ਜੂਗਾ ਤਾਂ।
ਅੱਖਾਂ ਤੇ ਫੈਂਸੀਆਂ ਹੋਈਆਂ ਪਈਆਂ।
ਫੈਂਸੀਆਂ ਬਹੁਤ ਹੋਈਆਂ, ਮੈਂ ਕਿਹਾ ਉਵੇਂ ਪਲਣਾ ਨਹੀਂ, ਜੇ ਲਿਜਾਣਾ ਲੈ ਜਾ।
ਨਹੀਂ, ਫਿਰ ਮੈਂ ਇੱਕ ਆਹ ਲੈ ਜਾਣਾ ਬੱਬੂ ਵਾਲਾ ਵਿੰਗੀਆਂ ਲੱਤਾਂ ਵਾਲਾ।
ਇੱਕ ਉਹ ਕਾਲ ਕਾਂਤਰਾ ਲੈ ਜਾ ਮੌਜਿਆਂ ਦਾ।
ਬਾਕਾਲ।
ਇਹਦਾ ਭਰਾ ਹੀ ਆ ਭੂਰੇ ਜਿਹੇ ਦਾ।
ਆਹੋ, ਮੈਨੂੰ ਪਤਾ।
ਤੇ ਇਹ ਉਹ ਲੈ ਜਾ। ਤੇ ਇਹ ਇਹਨੂੰ ਦੋ ਜੋੜਾ ਦੇਈ ਜਾਂਦਾ ਚੋਗਾ, ਇੱਕ ਨੂੰ ਫਿਰ ਵਧੀਆ ਦੇ ਦੂਗਾ।
ਜੇ ਕੋਈ ਹੋਰ ਹੈਗਾ ਤਾਂ ਹੋਰ ਵੀ ਚੁਗਾ ਦੇ ਹੁਣ, ਜਿਹੜਾ ਮਾੜਾ ਮੋਟਾ ਢਿੱਲਾ ਮਿੱਸਾ।
ਹੋਰ ਤਾਂ ਹੈ ਨਹੀਂ ਕੋਈ।
ਤਿੰਨ ਚਾਰ ਬੱਚੇ ਬਈ ਮਰ ਗਏ ਯਾਰ, ਢਿੱਲੇ ਹੋ ਗਏ। ਤੇ ਆਪਾਂ ਇੱਕ ਤਾਂ ਆਹ ਲੈ ਜਾਣਾ, ਚਿੱਟਾ ਵੀ ਲਾਲ ਸਿਰ ਤੇ ਰੰਗ ਲੱਗਾ ਇਹਦੇ, ਪਰੇ ਬੈਠਾ ਬੱਚਾ, ਤੇ ਇੱਕ ਉਹ ਕਾਲਕੰਤਰਾ। ਲਿਆ ਕੇ ਆਪਾਂ ਕਰਦੇ ਇਹਨਾਂ ਨੂੰ ਦਾਖਲ ਆਪਣੇ PGI 'ਚ। ਦੋ ਉਹ ਬੱਚੇ ਆ, ਉਹ ਵੀ ਉਡਾਰੀ ਪੈਣ ਵਾਲੇ ਆ, ਤੇ ਦੋ ਆ, ਤੇ ਦੋ ਬੱਬੂ ਛੱਡ ਕੇ ਗਿਆ ਹੋਇਆ ਕਾਲਕੰਤਰਾ। ਦੋ ਕਾਲਕੰਤਰੇ ਤੇ ਇੱਕ ਡੱਬਾ ਜਿਹਾ ਸੀਗਾ, ਤੇ ਇੱਕ ਉਹਨਾਂ ਚੋਂ ਮਰ ਗਿਆ, ਤੇ ਇੱਕ ਆਹ ਸ਼ਾਹ ਛੱਡ ਗਿਆ ਸੀ ਵਿੰਗੀਆਂ ਲੱਤਾਂ ਵਾਲਾ।
ਯਾਰ, ਆਪਣਾ ਬੱਚਾ ਉਡਾਰੀ ਪਿਆ ਹੋਇਆ ਕਿ ਗਜਾਉਣ ਵਾਲਾ ਕਿ ਗਿੱਝਿਆ ਹੋਇਆ?
ਸਰਪੰਚ ਨੂੰ ਪੁੱਛਣਾ ਪੈਣਾ ਯਾਰ, ਸਰਪੰਚ ਜੀ ਸਾਡੇ ਨਾਲ ਬੋਲਦੇ ਨਹੀਂ ਹੁਣ ਸਰਪੰਚ ਸਾਹਿਬ। ਤੇ ਦੂਸਰਿਆਂ ਦਾ ਬਾਦਸ਼ਾਹ।
ਦੂਸਰਿਆਂ ਦਾ ਬਾਦਸ਼ਾਹ।
ਉਹ ਵੀ ਬਾਦਸ਼ਾਹ ਤਾਂ ਬੈਠਾ ਯਾਰ, ਦੀਸ਼ਾ ਸੈੱਟ ਨਹੀਂ ਬਾਦਸ਼ਾਹ ਵੀ। ਬਾਦਸ਼ਾਹ ਵੀ ਢਿੱਲਾ ਹੋਇਆ ਬੈਠਾ ਆਪਣਾ ਦੂਸਰਿਆਂ ਦਾ।
ਉਹਨੂੰ ਦਵਾਈ ਦੇ ਯਾਰ, ਉੱਥੇ ਪਾ ਕੇ।
ਖੜ ਜਾ, ਇਹਦਾ ਮੈਨੂੰ ਰੰਗ ਦਿਖਾਈਂ ਦੂਜੇ ਪਾਸੇ।
ਮੈਂ ਕੰਡ ਜੀ ਇਹਦੀ।
ਪਿਆ ਉਡਾਰੀ ਇਹ ਤਾਂ ਫਿਰ।
ਹੈਂ?
ਪਿਆ, ਪਿਆ ਹੋਇਆ ਉਡਾਰੀ। ਘੱਟਾ ਚੜ੍ਹ ਗਿਆ।
ਬਾਈ ਯਾਰ, ਤਾਂ ਦਾਣੇ ਨਹੀਂ ਖਾਂਦਾ, ਤਾਂਹ ਚੜ੍ਹ ਕੇ ਬਹਿਣ ਦੀ ਕਰਦਾ ਸਾਲਾ ਛੇਤੀ।
ਢਿੱਲਾ। ਢਿੱਲੇ ਜਿਹੇ ਹੋ ਗਏ ਯਾਰ ਬਈ ਬੱਚੇ, ਠੰਡ ਬਾਹਲੀ ਪੈ ਗਈ। ਬਾਕੀ ਸਾਡੇ ਤੋਂ ਨਾ ਹੁਣ ਗੌਰ ਜਿਹੀ ਨਹੀਂ ਹੋਈ, ਫਰਸ਼ ਲਾਉਂਦੇ ਰਹੇ। ਫਰਸ਼ ਆਪਣੀ ਕੰਪਲੀਟ ਹੋ ਗਈ ਆ, ਲੱਗ ਗਈ ਆ, ਘੋਲੂਆ ਘਾਲੂਆ ਸਭ ਕੁਝ ਪੈ ਚੁੱਕਿਆ। ਲਓ ਜੀ, ਕਰਦੇ ਆ ਐਂਡਿੰਗ ਤੇ ਆਪਾਂ ਚੱਲੇ ਘਰ ਨੂੰ ਹੁਣ। ਤੇ ਬੱਚੇ ਜੇ ਜਾਲ ਜਿਹਾ ਹੈ ਨੀਗਾ, ਜਾਲ ਚ ਪਾ ਕੇ ਲੈ ਕੇ ਜਾਵਾਂਗੇ, ਜੇ ਬੋਰੀ ਬਾਰੀ ਚ ਪਾ ਲਏ ਤਾਂ ਊਂ ਸ਼ਹੀਦ ਹੋ ਜਾਣੇ ਉਹ। ਤੇ ਅੱਜ ਦੀ ਗੱਲਬਾਤ ਇੰਨੀ ਕੁ ਸੀਗੀ। ਹੁਣ ਕੱਲ੍ਹ ਨੂੰ ਨਹੀਂ, ਪਰਸੋਂ ਅੱਵਲ ਨਵੇਂ ਸਾਲ ਤੇ ਕਰਾਂਗੇ ਹੁਣ ਤਿਆਰੀ ਫਿਰ। ਧੁੱਪ ਧੁੱਪ ਲੱਗੂ ਤੇ ਬੱਚੇ ਬੁੱਚੇ ਬਹਾਵਾਂਗੇ। ਉਡਾਰੀਆਂ ਪਾਉਣ ਵਾਲੇ ਬੱਚੇ ਆ ਜਿਹੜੇ ਉਹ ਪਹਿਲਾਂ ਪਾਏ ਸੀਗੇ ਬਾਦਸ਼ਾਹ ਹੋਣੀਂ ਦੂਸਰਿਆਂ ਦੇ ਕੰਡਾਂ ਜੀਆਂ ਵਾਲੇ, ਉਹ ਵੀ ਰਹਿ ਗਏ ਬੱਚੇ ਉਡਾਰੀਆਂ ਪਾਉਣ ਵਾਲੇ। ਪਾਵਾਂਗੇ ਧੁੱਪਾਂ। ਪਾਣੀ ਪੂਣੀ ਬਈ ਸਾਰਾ ਕੁਝ ਪਾਤਾ ਆ। ਹੁਣ ਅੰਦਰਲਿਆਂ ਨੂੰ ਰਹਿ ਗਈ ਆ। ਦੀਸ਼ਾ, ਪੀਪੀਆਂ ਰੱਖ ਇੱਥੇ ਮੈਂ ਨਾ। ਕੁੱਜੀ 'ਚ ਪਾਣੀ ਠਰ ਜਾਂਦਾ ਹੁਣ ਬਈ। ਉਹ ਪੀਪੀ ਜਿਹੀ ਆਈ, ਕੀ ਰੇਟ ਸੀ ਦੀਸ਼ੇ?
ਉਹ 20 ਰੁਪਏ ਦੀ ਦਿੱਤੀ ਸੀ।
20 ਦੀ ਆਈ ਸੀਗੀ। ਮੇਰਾ ਵੀ ਇਰਾਦਾ ਲੈ ਕੇ ਜਾਣ ਦਾ, ਪਰ ਮੈਂ ਲਿਆਂਦੇ ਲਿਆਂਦੇ ਨੇ ਸਿਆਲ ਸਾਰਾ ਗਰਮੀਆਂ ਲਿਆਉਣੀਆਂ ਮੈਨੂੰ ਲੱਗਦਾ। ਮੈਨੂੰ ਮਹੀਨਾ ਹੋ ਗਿਆ ਲੈ ਕੇ ਜਾਂਦੇ ਨੂੰ, ਅੱਜ ਲੈ ਕੇ ਜਾਣਾ, ਕੱਲ੍ਹ ਨੂੰ ਲੈ ਕੇ ਜਾਣਾ, ਪਰ ਕੱਲ੍ਹ ਨੂੰ ਲੈ ਜਾਣੀਆਂ। ਰੱਖੋ ਜੀ ਪਾਣੀ। ਆਹ ਬੱਚਾ ਜਾਲ ਲਿਆਉਂਗਾ ਦੀਸ਼ਾ, ਫਿਰ ਮੈਂ ਉੱਧਰੋਂ ਆਉਣ ਲੱਗਾ ਸੀ, ਜਾਲ ਚ ਲੈ ਜਾਵਾਂਗੇ। ਚਲੋ ਜੀ, ਇੱਥੇ ਹੀ ਕਰਦੇ ਆਂ ਐਂਡਿੰਗ। ਤੇ ਲਾਈਕ ਤੇ ਕਮੈਂਟ ਤੇ ਸ਼ੇਅਰ ਕਰਨਾ ਨਾ ਭੁੱਲਣਾ।